ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਮੈਚਿੰਗ ਸੂਟ ਨੇ। ਇੱਕ ਉਹ ਸੱਤ ਸੌ ਪੱਚੀ ਵਾਲੇ ਸੂਟ ਆਏ ਨੇ, ਅੱਠ ਸੌ ਪਚਾਨਵੇਂ, ਨੌਂ ਸੌ ਪਚਾਨਵੇਂ। ਅੱਜ ਮਿਕਸ ਵੈਰਾਈਟੀ ਲੈ ਕੇ ਆਇਆ, ਪੀਸ ਲਿਮਟਿਡ ਪੀਸ ਨੇ। ਜਿਹੜਾ ਸਕਰੀਨਸ਼ਾਟ ਜਲਦੀ ਲੈ ਕੇ ਭੇਜ ਦਿਓ। ਨੰਬਰ ਤੁਹਾਨੂੰ ਪਤਾ ਹੀ ਹੈ ਮੇਰੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜੀ, ਪਿਓਰ ਪਸ਼ਮੀਨਾ, ਪੂਰੀ ਫਰੰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਜੀ, ਬਾਟਕਾ ਸਟਾਈਲ ਪ੍ਰਿੰਟ ਆ। ਕੰਟਰਾਸਟ ਮਿਲੂਗੀ ਇਹਦੇ ਨਾਲ ਬਾਟਮ ਸਕਿਨ ਕਲਰ ਦੀ, ਪਿਓਰ ਪਸ਼ਮੀਨੇ ਦੀ ਬਾਟਮ ਹੈ ਜੀ। ਇੰਪੀਰੀਅਲ ਬ੍ਰਾਂਡ ਦੇ ਪੀਸ ਨੇ। ਇੱਕ ਸੂਟ ਮਿਲੂਗਾ ਜੀ ਪੰਜ ਸੌ ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ ਨੌਂ ਸੌ ਰੁਪਏ ਦੇ। ਕੋਰੀਅਰ ਤੁਹਾਨੂੰ ਪਤਾ ਹੀ ਆ, ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਆ ਲਓ ਜੀ, ਨੈਕ ਦੇ ਉੱਪਰ ਪੂਰੀ ਕਢਾਈ ਹੈ ਜੀ, ਪਿਓਰ ਪਸ਼ਮੀਨਾ। ਇੱਕ ਸੂਟ ਪੰਜ ਸੌ ਦਾ ਜੀ, ਦੋ ਸੂਟ ਨੌਂ ਸੌ ਦੇ, All over India courier free ਹੋਊਗਾ ਜੀ। ਨੈਕ ਦੇ ਉੱਪਰ ਪੂਰੀ ਕਢਾਈ ਹੈ ਜੀ, ਡਿਜੀਟਲ ਪ੍ਰਿੰਟਿੰਗ ਆ। ਆ ਲਓ ਜੀ, ਇੱਕ ਪੀਸ ਮਿਲੂਗਾ ਤੁਹਾਨੂੰ ਰੈੱਡ ਕਲਰ ਦੇ ਵਿੱਚ ਹੈ ਜੀ, ਬਹੁਤ ਸ਼ਾਨਦਾਰ ਪੀਸ ਆ। ਇਹ ਸਾਰੇ ਬ੍ਰਾਂਡਡ ਪੀਸ ਨੇ ਜੀ, ਤੁਹਾਨੂੰ ਇਸ ਭਾਅ ਦੇ ਵਿੱਚ ਕੋਈ ਵੀ ਸੂਟ ਨਹੀਂ ਦਊਗਾ ਜੀ। ਖੂਬਸੂਰਤ ਪੀਸ ਹੈ। ਇੱਕ ਸੂਟ ਮਿਲੂਗਾ ਜੀ ਪੰਜ ਸੌ ਦਾ, ਦੋ ਸੂਟ ਨੌਂ ਸੌ ਰੁਪਏ ਦੇ। ਆ ਲਓ ਜੀ ਬਾਟਮ, ਪਿਓਰ ਪਸ਼ਮੀਨੇ ਦੀ ਉਹ ਬਾਟਮ ਆ। ਜਿੰਨੇ ਦਾ ਮੈਂ ਸੂਟ ਦੇ ਰਿਹਾ ਨਾ, ਇੰਨੇ ਦੀ ਪਲੇਨ ਤੁਹਾਨੂੰ ਬਾਟਮ ਮਿਲਣੀ ਆ, ਇੰਨੀ ਮੇਰੀ ਗਾਰੰਟੀ ਆ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਚੈੱਕ ਕਰੋ ਜਰਾ ਪੀਸ। ਇੱਕ ਸੂਟ ਪੰਜ ਸੌ ਦਾ ਜੀ, ਦੋ ਸੂਟ ਮਿਲਣਗੇ ਨੌਂ ਸੌ ਰੁਪਏ ਦੇ। ਆ ਬਾਟਮ ਇਹਦੇ ਨਾਲ ਕੰਟਰਾਸਟ ਮਿਲੂਗੀ, ਨੈਕ ਲਾਈਨ ਦਾ ਬਣਿਆ ਹੋਇਆ, ਬਟਨ ਲੱਗੇ ਹੋਏ ਨੇ। ਖੂਬਸੂਰਤ ਪੀਸ ਹੈ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਜਿਹੜਾ ਸਕਰੀਨਸ਼ਾਟ ਪਹਿਲਾਂ ਭੇਜ ਦੂਗਾ ਨਾ, ਉਹਨੂੰ ਸੂਟ ਮਿਲ ਜਾਣੇ ਅੱਜ। ਆ ਲਓ ਜੀ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ। ਆ ਸਟ੍ਰਾਈਪਸ ਬਣੀ ਹੈ ਜੀ ਬਲੈਕ ਕਲਰ ਦੀ, ਡਿਜੀਟਲ ਪ੍ਰਿੰਟ ਆ, ਪਿਓਰ ਪਸ਼ਮੀਨਾ। ਆ ਬਲੈਕ ਕਲਰ ਦੀਆਂ ਅਲੱਗ ਤੁਹਾਨੂੰ ਮਿਲਣਗੀਆਂ ਜੀ ਬਾਹਾਂ ਤੇ ਨਾਲੇ ਬਲੈਕ ਕਲਰ ਦਾ ਮਿਲੂਗਾ ਜੀ ਤੁਹਾਨੂੰ ਪਿਓਰ ਪਸ਼ਮੀਨੇ ਦੀ ਬਾਟਮ। ਪੀਸ ਚੈੱਕ ਕਰੋ ਜਰਾ, ਕਿੱਡੇ ਸ਼ਾਨਦਾਰ ਪੀਸ ਨੇ। ਆ ਲਓ ਜੀ, ਰਾਇਲ ਬਲੂ ਕਲਰ ਦੇ ਨਾਲ ਪ੍ਰਿੰਟਿੰਗ ਹੈ ਜੀ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਆ। ਸਿਰਫ ਇੱਕ ਸੂਟ ਲਓਗੇ ਪੰਜ ਸੌ ਦਾ, ਦੋ ਸੂਟ ਲਓਗੇ ਨੌਂ ਸੌ ਰੁਪਏ ਦੇ। ਆ ਲਓ ਜੀ ਬਾਟਮ, ਖੂਬਸੂਰਤ ਪੀਸ। ਆ ਲਓ ਜੀ, ਬਾਟਕਾ ਪ੍ਰਿੰਟ ਇੱਕ ਹੋਰ ਆ ਗਿਆ ਜੀ। ਉਹਦੇ ਨਾਲ ਪਹਿਲਾਂ ਕੰਟਰਾਸਟ ਬਾਟਮ ਸੀ ਸਕਿਨ ਕਲਰ ਦੀ, ਜਿਹੜਾ ਰੰਗ ਤੁਸੀਂ ਕਹੋਗੇ ਉਹ ਮਿਲ ਜੂਗਾ। ਇਹਦੇ ਨਾਲ ਤੁਹਾਨੂੰ ਔਰੇਂਜ ਕਲਰ ਦੀ ਉਹ ਬਾਟਮ ਮਿਲੂਗੀ ਜੀ। ਖੂਬਸੂਰਤ ਪੀਸ ਹੈ, ਕਢਾਈ ਹੈ ਪੂਰੀ ਫਰੰਟ ਦੇ ਉੱਪਰ। ਰੇਟ ਉਹੀ ਰਹੂਗਾ ਜੀ, ਇੱਕ ਸੂਟ ਪੰਜ ਸੌ ਦਾ, ਦੋ ਸੂਟ ਮਿਲਣਗੇ ਨੌਂ ਸੌ ਰੁਪਏ ਦੇ, ਕੋਰੀਅਰ ਰਹੂਗਾ ਫ੍ਰੀ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ, ਪਿਓਰ ਪਸ਼ਮੀਨਾ। ਇਹ ਪੀਸ ਚੈੱਕ ਕਰੋ, ਘੇਰੇ ਦੇ ਉੱਤੇ ਦਿਖਾ ਦਿਓ ਡਿਜ਼ਾਈਨ, ਕਿੱਡਾ ਵਧੀਆ ਡਿਜ਼ਾਈਨ, ਮਲਟੀ ਸ਼ੇਡ ਪ੍ਰਿੰਟਿੰਗ ਆ, ਡਸਟੀ ਜਿਹੇ ਸ਼ੇਡ ਆਏ ਨੇ। ਆ ਲਓ ਜੀ ਬਾਟਮ ਤੇ ਆ ਨਾਲ ਮਿਲੂਗੀ ਜੀ ਇਹਦੇ ਤੁਹਾਨੂੰ ਸ਼ਾਲ, ਬਹੁਤ ਸੋਹਣੀ ਸ਼ਾਲ ਆ, ਖੂਬਸੂਰਤ ਪੀਸ ਹੈ। ਇਸ ਟਾਈਮ ਬਹੁਤ ਡਿਮਾਂਡ ਆ ਜੀ, ਕਿਉਂ ਠੰਡ ਬਹੁਤ ਤੇਜ਼ੀ ਦੇ ਵਿੱਚ ਹੈਗੀ ਆ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਕਲਰ ਤੁਹਾਨੂੰ ਮੈਂ ਦਿਖਾਊਂਗਾ ਇਹਦੇ ਵਿੱਚ। ਆ ਲਓ, ਗ੍ਰੀਨ ਕਲਰ ਆ ਗਿਆ ਜੀ। ਕੀ ਬਾਤ ਹੈ, ਪੀਸ ਦੇਖੋ ਕਿੱਡੇ ਸ਼ਾਨਦਾਰ ਨੇ। ਨੈਕ ਲਾਈਨ ਦੇ ਉੱਪਰ ਵੀ ਤੁਹਾਨੂੰ ਪ੍ਰਿੰਟਿੰਗ ਮਿਲੂਗੀ ਜੀ, ਘੇਰੇ ਦੇ ਉੱਪਰ ਵੀ ਮਲਟੀ ਸ਼ੇਡ ਪ੍ਰਿੰਟਿੰਗ ਆ, ਖੂਬਸੂਰਤ ਪ੍ਰਿੰਟਿੰਗ। ਬਾਟਮ ਨਾਲ ਮਿਲੂਗੀ ਜੀ ਸ਼ਾਲ। ਰੇਟ ਰਹੂਗਾ ਇੱਕ ਸੂਟ ਸੱਤ ਸੌ ਪੱਚੀ ਜੀ, ਦੋ ਸੂਟ ਮਿਲਣਗੇ ਚੌਦਾਂ ਸੌ ਰੁਪਏ ਦੇ, courier all over India free, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕਿੰਨੇ ਸ਼ਾਨਦਾਰ ਪੀਸ ਨੇ। ਦੋ ਸੂਟ ਚੌਦਾਂ ਸੌ ਰੁਪਏ ਦੇ ਜੀ, ਇੱਕ ਸੂਟ ਸੱਤ ਸੌ ਪੱਚੀ ਰੁਪਏ ਦਾ। ਚੈਰੀ ਕਲਰ ਦਾ ਪੀਸ ਹੈ ਜੀ, ਖੂਬਸੂਰਤ ਪੀਸ ਹੈ। ਮੈਸ਼ਾ ਬ੍ਰਾਂਡ ਦੇ ਪੀਸ ਨੇ, ਬ੍ਰਾਂਡਡ ਪੀਸ ਨੇ, ਨਾਲ ਮਲਟੀ ਸ਼ੇਡ ਪ੍ਰਿੰਟਿੰਗ ਦੇਖੋ ਜੀ। ਸ਼ਾਲ ਖੂਬਸੂਰਤ ਸ਼ਾਲ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਆ, ਪਿਓਰ ਪਸ਼ਮੀਨੇ ਦੀਆਂ ਕੁਆਲਿਟੀਆਂ ਨੇ। ਮਸਟਰਡ ਕਲਰ ਆ ਗਿਆ ਜੀ ਕਿਹਦੇ ਵਿੱਚ, ਕਲਰ ਬਹੁਤ ਵਧੀਆ ਵਧੀਆ ਕਲਰ ਆਏ ਨੇ ਅੱਜ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ, ਕੀ ਬਾਤ ਹੈ। ਚਲੋ ਜੀ, ਬਾਟਮ ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ ਜੀ, ਘੇਰਾ, ਨੈਕਲਾਈਨ ਪ੍ਰਿੰਟਿੰਗ, ਬੈਕ ਫਰੰਟ ਦੋਨੋਂ ਪ੍ਰਿੰਟਡ, ਢਾਈ ਮੀਟਰ ਸ਼ਰਟ ਜੀ ਤੇ ਬਾਟਮ ਵੀ ਤੁਹਾਨੂੰ ਢਾਈ ਮੀਟਰ ਦੀ ਮਿਲੂਗੀ। ਪੂਰੇ ਲੰਬੇ ਚੌੜੇ ਸੂਟ ਬਣਨਗੇ, ਕੋਈ ਛੋਟਾ ਸੂਟ ਨਹੀਂ ਬਣੂਗਾ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਦੂਸਰਾ ਡਿਜ਼ਾਈਨ ਆ ਗਿਆ ਜੀ ਇਹਦੇ ਵਿੱਚ, ਬਰਾਊਨ ਕਲਰ ਹੈ ਜੀ, ਡਾਰਕ ਸ਼ੇਡ ਦਾ ਚਾਰਟ ਆਇਆ ਜੀ। ਆ ਵਿੱਚ ਪ੍ਰਿੰਟਿੰਗ ਦੇਖੋ, ਥੋੜਾ ਜਿਹਾ ਪੀਕੌਕ ਮੋਰ ਬਣੇ ਹੋਏ ਨੇ ਨਾਲ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ ਦੇਖੋ, ਸ਼ਾਲ ਵੀ ਖੂਬਸੂਰਤ ਲਾਜਵਾਬ ਸ਼ਾਲ ਹੈ ਜੀ, ਕੀ ਬਾਤ ਹੈ। ਇੱਕ ਸੂਟ ਸੱਤ ਸੌ ਪੱਚੀ ਜੀ, ਦੋ ਸੂਟ ਮਿਲਣਗੇ ਜੀ ਚੌਦਾਂ ਸੌ ਰੁਪਏ ਦੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਬੋਟਲ ਗ੍ਰੀਨ ਸ਼ੇਡ ਆ ਗਿਆ ਜੀ, ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਖੂਬਸੂਰਤ ਪੀਸ ਨੇ, ਮਲਟੀ ਸ਼ੇਡ ਪ੍ਰਿੰਟਿੰਗਾਂ ਨੇ ਸਾਰੀਆਂ ਸਾਰੀਆਂ। ਕੀ ਬਾਤ ਹੈ, ਮਾਇਸ਼ਾ ਬ੍ਰਾਂਡ ਦੇ ਪੀਸ ਨੇ ਸਾਰੇ। ਸ਼ਾਲ ਚੈੱਕ ਕਰੋ, ਬੋਟਲ ਗ੍ਰੀਨ ਸ਼ੇਡ ਜੀ। ਇੱਕ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ, ਡਾਰਕ ਮੈਰੂਨ ਕਲਰ ਹੈ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ ਮੇਰਾ, ਕੋਈ ਵੀ ਕਹਿੰਦੇ ਕਿ ਕੋਰੀਅਰ ਮੈਂ ਕਦੇ ਲਿੱਤਾ ਨਹੀਂ ਕਿਸੇ ਤੋਂ ਵੀ, ਕੋਰੀਅਰ ਮੇਰਾ ਫ੍ਰੀ ਰਹਿੰਦਾ। ਆ ਲਓ ਜੀ, ਇੱਕ ਸੂਟ ਸੱਤ ਸੌ ਪੱਚੀ ਜੀ, ਪਿਓਰ ਪਸ਼ਮੀਨੇ ਦੇ ਸੂਟ ਨੇ ਜੀ, ਦੋ ਸੂਟ ਚੌਦਾਂ ਸੌ ਰੁਪਏ, ਸੌਰੀ ਹਾਂ ਚੌਦਾਂ ਸੌ ਰੁਪਏ ਜੀ। Courier all over India free ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਬਲੈਕ ਕਲਰ ਆ ਗਿਆ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਨੇ ਜੀ। ਬਲੈਕ ਕਲਰ, ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਆ। ਆ ਲਓ ਜੀ ਬਾਟਮ, ਘੇਰੇ ਤੇ ਦੇਖੋ ਪੀਕੌਕ ਬਣੇ ਹੋਏ ਜੀ ਨਾਲ ਇਹਦੇ, ਬਾਹਾਂ ਤੇ ਵੀ ਇਸੇ ਤਰ੍ਹਾਂ ਹੀ ਪ੍ਰਿੰਟਿੰਗ ਮਿਲੂਗੀ। ਸ਼ਾਲ ਚੈੱਕ ਕਰੋ ਜਰਾ, ਸੱਤ ਸੌ ਪੱਚੀ ਦਾ ਜੀ ਇੱਕ ਸੂਟ, ਦੋ ਸੂਟ ਲਓਗੇ ਤੁਸੀਂ ਚੌਦਾਂ ਸੌ ਰੁਪਏ ਦੇ। ਆ ਲਓ ਜੀ, ਲਵੈਂਡਰ ਸ਼ੇਡ ਆ ਗਿਆ ਵੀ, ਚੈੱਕ ਕਰੋ ਜਰਾ। ਬੈਕ ਹੈ ਜੀ ਇਹ ਪ੍ਰਿੰਟ, ਤੁਹਾਨੂੰ ਫਰੰਟ ਵੀ ਦਿਖਾਉਣਾ। ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਚੈੱਕ ਕਰੋ ਜਰਾ, ਬਹੁਤ ਸ਼ਾਨਦਾਰ ਪੀਸ ਆ, ਪ੍ਰਿੰਟਿੰਗ ਬਹੁਤ ਸ਼ਾਨਦਾਰ ਆ। ਲਵੈਂਡਰ ਸ਼ੇਡ ਦੀ ਮਿਲੂਗੀ ਜੀ ਬਾਟਮ ਤੇ ਨਾਲੇ ਮਿਲੂਗਾ ਜੀ ਤੁਹਾਨੂੰ ਖੂਬਸੂਰਤ ਸ਼ਾਲ। ਇੱਕ ਸੂਟ ਸੱਤ ਸੌ ਪੱਚੀ ਜੀ, ਦੋ ਸੂਟ ਹੈ ਚੌਦਾਂ ਸੌ ਰੁਪਏ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ ਜੀ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਜੀ। ਖੂਬਸੂਰਤ ਪੀਸ ਜੀ। ਆ ਲਓ, ਕਿੰਨਾ ਪਿਆਰਾ ਪੀਸ ਹੈ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਆ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ, ਖੂਬਸੂਰਤ ਸ਼ਾਲ ਜੀ। ਇੱਕ ਸੂਟ ਸੱਤ ਸੌ ਪੱਚੀ ਜੀ, ਦੋ ਸੂਟ ਮਿਲਣਗੇ ਚੌਦਾਂ ਸੌ ਰੁਪਏ ਦੇ। ਕੋਰੀਅਰ ਦਾ ਕੋਈ ਪੈਸਾ ਨਹੀਂ। ਕਲਰ ਡਿਜ਼ਾਈਨ ਸਾਰੇ ਲਾਜਵਾਬ ਨੇ। ਆ ਲਓ ਜੀ, ਮਹਿੰਦੀ ਦਾ ਕਲਰ ਆ ਗਿਆ, ਲਾਈਟ ਮਹਿੰਦੀ, ਡਸਟੀ ਸ਼ੇਡ ਦਾ ਚਾਰਟ ਆ, ਮੀਡੀਅਮ ਸ਼ੇਡ ਨੇ, ਖੂਬਸੂਰਤ ਪੀਸ ਨੇ। ਆ ਲਓ ਜੀ, ਆ ਬਾਟਮ ਹੈ ਜੀ, ਆ ਇਹਦੀ ਸ਼ਾਲ ਆ। ਪ੍ਰਿੰਟਿੰਗ ਦੇਖੋ ਸ਼ਾਲ ਦੀ ਕਿੰਨੀ ਸ਼ਾਨਦਾਰ ਆ। ਇਹ ਸਾਰੇ ਡਿਜੀਟਲ ਪ੍ਰਿੰਟ ਦੇ ਪੀਸ ਨੇ ਜੀ। ਡਿਜੀਟਲ ਦੀ ਤੁਹਾਨੂੰ ਪਹਿਚਾਣ ਦੱਸ ਦਿੱਤੀ, ਬੈਕ ਸਾਈਡ ਇਹਨਾਂ ਦੀ ਵਾਈਟ ਹੁੰਦੀ ਆ ਔਰ ਪ੍ਰਿੰਟਿੰਗ ਸਾਰੀ ਡਿਜੀਟਲ ਹੈ। ਖੂਬਸੂਰਤ ਪੀਸ ਹੈ। ਇੱਕ ਸੂਟ ਸੱਤ ਸੌ ਪੱਚੀ ਜੀ, ਦੋ ਸੂਟ ਚੌਦਾਂ ਸੌ ਦੇ। ਨੈਕਸਟ ਆਰਟੀਕਲ ਦਿਖਾਊਂਗਾ। ਹਾਂਜੀ, ਲਓ ਜੀ, ਪੀਸ ਆ ਗਏ ਜੀ, ਬਹੁਤ ਡਿਮਾਂਡ ਹੈ ਪੀਸਾਂ ਦੀ। ਇਹ ਕਸਟਮਰ ਦੇ ਕਹਿਣ ਤੇ ਦੁਬਾਰਾ ਪੀਸ ਮੰਗਾਇਆ ਮੈਂ। ਪੀਸ ਚੈੱਕ ਕਰੋ ਜਰਾ, ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਪਿਓਰ ਡਿਜੀਟਲ ਹੈ ਜੀ ਇਹ ਸਾਰੇ ਦਾ ਸਾਰਾ, ਪਿਓਰ ਪਸ਼ਮੀਨੇ ਦਾ ਪੀਸ ਆ, ਬਲੈਕ ਕਲਰ ਦਾ ਪੀਸ ਹੈ ਜੀ। ਆ ਲਓ ਜੀ, ਇਹਦੀ ਬਾਟਮ ਹੈ, ਨਾਲ ਡਾਇਮੰਡ ਦਾ ਕੰਮ ਕੀਤਾ ਹੈ ਜੀ। ਬੈਕ ਫਰੰਟ ਦੋਨੋਂ ਇਦਾਂ ਹੀ ਪ੍ਰਿੰਟ ਮਿਲਣਗੇ, ਪੂਰੇ ਲੰਬੇ ਚੌੜੇ ਪੀਸ ਨੇ ਸਾਰੇ। ਆ ਲਓ ਜੀ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਸ਼ਾਲ ਚੈੱਕ ਕਰੋ ਜਰਾ, ਪ੍ਰਿੰਟਿੰਗ ਆਰਾਮ ਨਾਲ ਦਿਖਾ ਦਿਓ ਜੀ ਜਰਾ, ਖੂਬਸੂਰਤ ਪੀਸ। ਆ ਲਓ ਜੀ, ਡਾਰਕ ਪਿਸਤਾ ਕਲਰ ਵੀ ਆ ਗਿਆ ਇਹਦੇ 'ਚ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਪਿਓਰ ਡਿਜੀਟਲ ਪੀਸ ਨੇ ਜੀ। ਰੰਗ ਬਹੁਤ ਸੋਹਣੇ, ਸਾਰੇ ਰੰਗ ਖੋਲ ਕੇ ਦਿਖਾਊਂਗਾ ਤੁਹਾਨੂੰ ਮੈਂ। ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਬਾਟਮ ਤੇ ਨਾਲ ਸ਼ਾਲ ਚੈੱਕ ਕਰੋ ਜੀ, ਖੂਬਸੂਰਤ, ਪੂਰੀ ਲੰਬੀ ਚੌੜੀ ਸ਼ਾਲ ਹੋਊਗੀ ਇਹਦੇ 'ਚ, ਕੋਈ ਸਟਾਲ ਨਹੀਂ ਹੋਊਗਾ, ਪੂਰੀ ਸ਼ਾਲ ਹੋਊਗੀ ਜੀ। ਪ੍ਰਿੰਟਿੰਗ ਦੇਖੋ ਸ਼ਾਲ ਦੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸ਼ਾਲ ਦੀ, ਖੂਬਸੂਰਤ ਪੀਸ ਹੈ। ਇੱਕ ਇਹਦੇ 'ਚ ਕਲਰ ਆ ਗਿਆ ਜੀ ਗ੍ਰੇ ਕਲਰ। ਕਲਰ ਦੇਖੋ ਕਿੱਡੇ ਸੋਹਣੇ ਰੰਗ ਨੇ ਸਾਰੇ, ਔਰ ਫਲਾਵਰ ਦੇਖੋ, ਕੱਲਾ ਕੱਲਾ ਫਲਾਵਰ ਅਲੱਗ ਹੀ ਨਜ਼ਰ ਆਉਂਦਾ। ਪਿਓਰ ਡਿਜੀਟਲ ਹੈ ਜੀ ਇਹ ਵੀ। ਕੀ ਬਾਤ ਹੈ! ਅੱਸੀ ਬ੍ਰਾਂਡ ਦੇ ਪੀਸ ਨੇ ਸਾਰੇ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ ਜੀ। ਆ ਲਓ ਜੀ, ਪਿਓਰ ਪਸ਼ਮੀਨੇ ਦੀ ਬਾਟਮ ਤੇ ਨਾਲ ਮਿਲੂਗੀ ਜੀ ਇਹਦੇ ਸ਼ਾਲ, ਮਲਟੀ ਸ਼ੇਡ ਪ੍ਰਿੰਟਿੰਗ। ਇਹ ਸ਼ਾਲ ਹੈ ਜਿਹੜੀ ਲਾਈਟ weight viscose ਪਸ਼ਮੀਨੇ ਦੀ ਸ਼ਾਲ ਹੈ ਜੀ, ਭਾਰੇ ਕੱਪੜੇ ਦੀ ਸ਼ਾਲ ਨਹੀਂ ਹੈਗੀ, ਲਾਈਟ weight viscose ਪਸ਼ਮੀਨੇ ਦੀ ਸ਼ਾਲ ਆ। ਰੇਟ ਰਹੂਗਾ ਜੀ ਇੱਕ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ, ਖੂਬਸੂਰਤ ਪੀਸ, ਸਿਰਫ ਅੱਠ ਸੌ ਪਚਾਨਵੇਂ ਜੀ। ਕੀ ਬਾਤ ਹੈ! ਬਾਟਮ ਢਾਈ ਮੀਟਰ ਸ਼ਰਟ ਜੀ, ਢਾਈ ਤੋਂ ਉੱਪਰ ਬਾਟਮ ਹੋਊਗੀ ਇਹਦੀ ਔਰ ਪੂਰਾ ਲੰਬਾ ਚੌੜਾ ਹੋਊਗਾ ਜੀ ਇਹਦਾ ਸ਼ਾਲ। ਲਾਈਟ weight ਸ਼ਾਲ ਹੈ ਜੀ ਇਹਦਾ। ਖੂਬਸੂਰਤ ਪੀਸ। ਤੁਹਾਨੂੰ ਪਤਾ ਜਿਹੜੇ ਲਾਈਟ weight ਸ਼ਾਲ ਵਾਲੇ ਪੀਸ ਨਾ, ਸਾਰੇ ਮਹਿੰਗੇ ਹੁੰਦੇ ਨੇ ਜੀ। ਆ ਲਓ ਜੀ, ਗ੍ਰੇ ਕਲਰ ਆ ਗਿਆ ਜੀ। ਫਲਾਵਰ ਚੈੱਕ ਕਰੋ, ਬੈਕ ਤੇ ਫਰੰਟ ਦੇਖੋ ਜੀ। ਆ ਦੇਖੋ, ਬੈਕ ਵੀ ਉਸੇ ਤਰ੍ਹਾਂ ਹੀ ਪ੍ਰਿੰਟਡ ਹੈ ਜੀ ਸਾਰੇ ਦੀ ਸਾਰੀ ਔਰ ਬੈਕ ਫਰੰਟ ਦੋਨੋਂ ਪ੍ਰਿੰਟਡ ਹੈ। ਨਾਲ ਸਾਰਾ ਦਾ ਸਾਰਾ ਸਵਰੋਸਕੀ ਵਰਕ ਦਾ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ। ਸ਼ਾਲਾਂ ਬਹੁਤ ਸੋਹਣੀਆਂ ਨੇ, ਲਾਈਟ weight ਸ਼ਾਲਾਂ ਨੇ। ਆ ਲਓ, ਕਲਰ ਮੈਚਿੰਗ ਬਹੁਤ ਸ਼ਾਨਦਾਰ ਆ। ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜਰਾ। ਬ੍ਰਾਂਡਡ ਆਰਟੀਕਲ ਹੈ ਜੀ, ਸ਼ਿਮਰ ਪਸ਼ਮੀਨਾ। ਪੀਸ ਮੇਰੇ ਕੋਲ ਸਿਰਫ ਇਹੀ ਬਚਦੇ ਨੇ। ਚਾਰ ਕਲਰ ਨੇ, ਚਾਰੇ ਰੰਗ ਖੋਲ ਕੇ ਦਿਖਾਊਂਗਾ। ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ। ਆ ਲਓ ਜੀ, ਨਾਲ ਮਿਲੂਗੀ ਜੀ ਤੁਹਾਨੂੰ ਸ਼ਾਲ। ਸ਼ਾਲ ਵੀ ਇਹਦੇ ਨਾਲ ਜਿਹੜੀ ਮਿਲੂਗੀ ਤੁਹਾਨੂੰ, ਸਿਮਰ ਪਸ਼ਮੀਨੇ ਦੀ ਉਹ ਸ਼ਾਲ ਹੈ। ਕੀ ਬਾਤ ਹੈ! ਬਾਟਮ ਮਿਲੂਗੀ, ਆ ਦੇਖੋ, ਬਾਟਮ ਮਿਲੂਗੀ ਜੀ ਪਿਓਰ ਪਸ਼ਮੀਨੇ ਦੀ, ਸ਼ਿਮਰ ਪਸ਼ਮੀਨੇ ਦੀ ਸ਼ਰਟ ਮਿਲੂਗੀ, ਸ਼ਿਮਰ ਪਸ਼ਮੀਨੇ ਦਾ ਹੀ ਮਿਲੂਗਾ ਤੁਹਾਨੂੰ ਸ਼ਾਲ। ਰੇਟ ਰਹੂਗਾ ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ। ਕਲਰ ਦੇਖੋ ਕਿੰਨੇ ਵਧੀਆ ਕਲਰ ਆਏ ਨੇ, ਸਾਰੇ ਨਵੇਂ ਕਲਰ ਨੇ ਜੀ। ਢਾਈ ਮੀਟਰ ਸ਼ਰਟ ਜੀ, ਢਾਈ ਮੀਟਰ ਤੋਂ ਉੱਪਰ ਬਾਟਮ ਰਹੂਗੀ। ਪੂਰੇ ਲੰਬੇ ਚੌੜੇ ਮਿਲਣਗੇ ਜੀ ਇਹਦੇ ਤੁਹਾਨੂੰ ਸ਼ਾਲ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਕਲਰ ਤੁਹਾਨੂੰ ਮੈਂ ਸਾਰੇ ਖੋਲ ਕੇ ਦਿਖਾਊਂਗਾ। ਦੂਜਾ ਕਲਰ ਹੈ ਜੀ ਇਹ, ਤੁਹਾਨੂੰ ਹੁਣੇ ਮੈਂ ਤੀਸਰਾ ਕਲਰ ਵੀ ਦਿਖਾਊਂਗਾ ਇਸ ਤੋਂ ਬਾਅਦ। ਪਹਿਲਾਂ ਪ੍ਰਿੰਟਿੰਗ ਚੈੱਕ ਕਰੋ ਸ਼ਾਲ ਦੀ, ਕਿੰਨੀ ਜ਼ਬਰਦਸਤ ਪ੍ਰਿੰਟਿੰਗ ਹੈ। ਖੂਬਸੂਰਤ ਪੀਸ ਜੀ। ਆ ਲਓ ਜੀ, ਸਾਰੇ ਕਲਰ ਬਹੁਤ ਸ਼ਾਨਦਾਰ ਨੇ। ਇਹਨੂੰ ਜਿਹੜਾ ਮਰਜ਼ੀ ਪਾ ਸਕਦਾ, ਲੜਕੀਆਂ ਵੀ ਪਾ ਸਕਦੀਆਂ, ਮੀਡੀਅਮ ਉਮਰ ਦੀ ਵੀ ਮੈਡਮ ਵੀ ਪਾ ਸਕਦੀਆਂ। ਪੀਸ ਚੈੱਕ ਕਰੋ ਜਰਾ। ਪਸ਼ਮੀਨਾ ਸ਼ਿਮਰ ਹੈ ਜੀ ਇਹ ਸਾਰੀ। ਇਹਦੇ 'ਚ ਨਾ ਥੋੜੀ ਥੋੜੀ ਚਮਕ ਹੁੰਦੀ ਹੈ ਪਸ਼ਮੀਨਾ ਸ਼ਿਮਰ ਦੇ ਵਿੱਚ। ਲੜਨ ਵਾਲਾ ਕੱਪੜਾ ਨਹੀਂ ਹੈ, ਸੌਫਟ ਕੱਪੜਾ। ਰੇਂਜ ਰਹੂਗੀ ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਕਲਰ ਚੈੱਕ ਕਰੋ ਜੀ, ਗ੍ਰੇ ਕਲਰ ਆ ਗਿਆ। ਕਲਰ ਬਹੁਤ ਸ਼ਾਨਦਾਰ ਨੇ ਸਾਰੇ ਦੇ ਸਾਰੇ ਹੀ। ਖੂਬਸੂਰਤ ਪੀਸ, ਕੀ ਬਾਤ ਹੈ! ਆ ਲਓ ਜੀ, ਨਾਲ ਸ਼ਾਲ ਚੱਕੋ ਜੀ, ਸ਼ਿਮਰ ਪਸ਼ਮੀਨੇ ਦੀ ਉਹ ਸ਼ਾਲ। ਰੇਟ ਰਹੂਗਾ ਸਿਰਫ ਨੌਂ ਸੌ ਪਚਾਨਵੇਂ ਰੁਪਏ। ਖੂਬਸੂਰਤ ਪੀਸ ਹੈ। ਪੀਸ ਜਰਾ ਆਰਾਮ ਨਾਲ ਦਿਖਾ ਦਿਓ ਜੀ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈ। ਹੁਣ ਆਪਾਂ ਜਲਦੀ ਮਿਲਾਂਗੇ ਨੈਕਸਟ ਵੀਡੀਓ ਤੇ। ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।